ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਫਸਲ ਦੀ ਕਾਫੀ ਵਾਢੀ ਕੰਪਲੀਟ ਹੋ ਗਈ ਹੈ ਅਤੇ ਮੰਡੀਆਂ ਦੇ ਵਿੱਚ ਤੋਲ ਵੀ ਨਾਲ ਦੀ ਨਾਲ, ਲਿਫਟਿੰਗ ਵੀ ਜਿਹੜਾ ਕੰਮ ਆ ਉਹ ਚੱਲ ਰਿਹਾ। ਪਿਛਲੇ ਦਿਨਾਂ ਦੇ ਵਿੱਚ ਕਈ ਜਗ੍ਹਾ 'ਤੇ ਉੱਤੇ ਮੌਸਮ ਦੀ ਖਰਾਬੀ ਅਤੇ ਕਈ ਜਗ੍ਹਾ ਦੇ ਉੱਤੇ ਅੱਗ ਲੱਗਣ ਦੀਆਂ ਘਟਨਾਵਾਂ ਨਾਲ ਕਣਕ ਦੀ ਫਸਲ ਦਾ ਕਾਫੀ ਨੁਕਸਾਨ ਹੋਇਆ। ਇਸ ਵਾਰ ਜਿਹੜੀ ਮੌਸਮ ਦੀ ਚਲੋ ਗੜਬੜੀ ਉਹ ਆਪਣੇ ਕੰਟਰੋਲ 'ਚ ਨਹੀਂ, ਅੱਗ ਲੱਗਣ ਦੀਆਂ ਘਟਨਾਵਾਂ ਕਾਫੀ ਜ਼ਿਆਦਾ ਵਾਪਰੀਆਂ। ਇਹਦੇ ਬਾਰੇ ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਕਈ ਵਾਰ ਕਿ ਆਪਣੀ ਡਿਊਟੀ ਵਧਾਉਣੀ ਚਾਹੀਦੀ। ਜਦੋਂ ਕਣਕ ਆਪਣੀ ਵੱਢਣ ਦੇ ਨੇੜੇ ਆ ਨਾ, ਦੋ ਹਫ਼ਤੇ ਰਹਿ ਗਏ, ਖੇਤਾਂ 'ਚ ਡਿਊਟੀ ਆਪਣੀ ਵਧਾਉਣੀ ਚਾਹੀਦੀ ਆ। ਆਮ ਤੌਰ 'ਤੇ ਮੈਂ ਦੇਖਿਆ ਹੁਣ, ਪਹਿਲਾਂ ਜਦੋਂ ਫਸਲਾਂ ਖੇਤਾਂ 'ਚ ਹਰੀਆਂ ਕਚਾਰ ਵੀ ਖੜ੍ਹੀਆਂ ਹੁੰਦੀਆਂ ਸੀ ਨਾ, ਉਦੋਂ ਵੀ ਆਪਣੀ ਹਾਜ਼ਰੀ ਜ਼ਿਆਦਾ ਹੁੰਦੀ ਸੀ ਖੇਤਾਂ 'ਚ। ਹੁਣ ਮੈਂ ਕਈ ਵਾਰ ਦੇਖੀਦਾ ਫੀਲਡ ਵਿਜ਼ਿਟ ਕਰਨ ਕਈ ਵਾਰੀ ਦੁਪਹਿਰਾਂ ਨੂੰ ਜਾਈਦਾ, ਚਾਹੇ ਆਪਾਂ ਸਿਆਲ ਦੀ ਗੱਲ ਕਰ ਲਈਏ ਅਤੇ ਚਾਹੇ ਝੋਨੇ ਦੀ ਗੱਲ ਕਰ ਲਈਏ, ਤਾਂ ਹਾਜ਼ਰੀ ਖੇਤਾਂ 'ਚ ਆਪਣੀ ਘੱਟ ਆ। ਇਹ ਗੱਲ ਵੱਲ ਆਪਾਂ ਨੂੰ ਗੌਰ ਕਰਨ ਦੀ ਲੋੜ ਹੈ। ਤਾਂ ਉਹਦੇ ਨਾਲ ਕੀ ਹੋਊਗਾ, ਚਾਹੇ ਕਿਤੋਂ ਚੰਗਿਆੜੀ ਪੈਦਾ ਹੁੰਦੀ ਹੈ, ਚਾਹੇ ਕੋਈ ਬਿਜਲੀ ਤੋਂ ਡਿੱਗਦੀ, ਵੈਸੇ ਤਾਂ ਹੁਣ ਬਿਜਲੀਆਂ ਦਿਨੇ ਬਿਜਲੀ ਬੋਰਡ ਵੱਲੋਂ ਦਿਨੇ ਲਾਈਟ ਤਕਰੀਬਨ ਬੰਦ ਹੁੰਦੀ ਆ, ਘਰਾਂ ਵਾਲੀ ਵੀ ਬੰਦ ਹੁੰਦੀ ਐਤਕੀ ਤਾਂ। ਅਤੇ ਚਾਹੇ ਜੇ ਕੋਈ ਸ਼ਰਾਰਤ ਵੀ ਕਰਦਾ ਤਾਂ ਉਹ ਆਪਾਂ ਨੂੰ ਤੁਰੰਤ ਉਦੋਂ ਪਤਾ ਲੱਗ ਸਕਦਾ ਜੇ, ਕਿਉਂਕਿ ਕਈ ਖੇਤ ਆ ਜਿਹੜੇ ਪਿੰਡਾਂ ਤੋਂ ਕਾਫੀ ਦੂਰ ਹੁੰਦੇ ਆ, ਕੱਚੇ ਰਾਹ ਨਾ ਦੂਰ, ਪੁਰਾਣੇ ਵੱਡੇ ਵੱਡੇ ਰਾਹ ਨੇ ਅਤੇ ਦੂਰ ਦੂਰ ਖੇਤ ਆ ਪਿੰਡਾਂ ਤੋਂ ਜਿਨ੍ਹਾਂ ਦਾ ਰਕਬਾ ਜ਼ਿਆਦਾ ਆ। ਤਾਂ ਉੱਥੇ ਜਿਹੜੀ ਹੈਗੀ ਆ ਕਈ ਵਾਰ ਕੋਈ ਬੰਦਾ ਨੇੜੇ ਤੇੜੇ ਨਹੀਂ ਹੁੰਦਾ, ਤਾਂ ਉਹ ਜਦੋਂ ਅੱਗ ਧੁਖਦੀ ਧੁਖਦੀ ਉਹ ਕਈ ਵਾਰ ਵੱਧ ਜਾਂਦੀ ਹੈ, ਜਦੋਂ ਉਦੋਂ ਬਾਅਦ ਪਤਾ ਲੱਗਦਾ ਆਪਾਂ ਨੂੰ। ਇਹ ਗੱਲ ਵੱਲ ਖਾਸ ਧਿਆਨ ਦੇਣ ਦੀ ਲੋੜ ਹੈਗੀ ਆ। ਦੂਸਰੀ ਗੱਲ ਜਿਹੜੀ ਮੈਂ ਗੱਲਬਾਤ ਕਰਨੀ ਸੀਗੀ, ਚਲੋ ਕਣਕਾਂ ਦੇ ਝਾੜ ਬਹੁਤ ਸੋਹਣੇ ਆਏ, ਆਪਣੀ ਮਿਹਨਤ ਪੱਲੇ ਪਈ ਹੈ ਅਤੇ ਆਪਾਂ ਨੂੰ ਇਸ ਚੀਜ਼ ਨੂੰ ਖੁਸ਼ੀ ਦਾ ਆਨੰਦ ਵੀ ਮੰਨਣਾ ਚਾਹੀਦਾ। ਚਲੋ ਝਾੜ ਜਿੱਥੇ ਆਪਣਾ ਚੰਗਾ ਰਿਹਾ, ਕਿਉਂਕਿ ਕਈ ਜਿੱਥੇ ਹੁਣ ਨੁਕਸਾਨ ਹੋ ਗਿਆ ਕਿਸਾਨ ਵੀਰਾਂ ਦਾ, ਉਹ ਦੇਖੋ ਵੀ ਕਿੰਨੇ ਅਫਸੋਸ ਵਾਲੀ ਗੱਲ ਹੈ। ਛੇ ਮਹੀਨੇ ਆਪਾਂ ਫਸਲ ਪਾਲਦੇ ਹਾਂ ਅਤੇ ਐਂਡ 'ਤੇ ਆ ਕੇ ਫਸਲ ਖਰਾਬ ਹੋ ਜੇ, ਅਤੇ ਦੇਖੋ ਮਤਲਬ ਕੁਦਰਤੀ ਕਰੋਪੀ ਆਪਾਂ ਕਹਿ ਲਈਏ, ਕੋਈ ਕਿਸੇ ਵੀ ਤਰ੍ਹਾਂ ਨੁਕਸਾਨ ਹੁੰਦਾ ਕੁਦਰਤ ਦੀ ਆਪਾਂ ਕਹਿ ਸਕਦੇ ਵਰਤਾਰਾ। ਅਤੇ ਜਿੱਥੇ ਆਪਣੇ ਝਾੜ ਠੀਕ ਰਹੇ, ਚਲੋ ਵਧੀਆ ਆਪਣੀ ਮਿਹਨਤ ਪੱਲੇ ਪਈ ਹੈ। ਬੇਨਤੀ ਮੇਰੀ ਇਹ ਸੀਗੀ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਜਿਹੜਾ ਆਪਦਾ ਬੀਜ ਆ ਨਾ, ਬੀਜ ਹਰ ਸਾਲ ਕਿਸਾਨ ਵੀਰ ਮੁੱਲ ਲੈਂਦੇ ਆ। ਮੈਂ ਇੱਕ ਪੋਸਟ ਰਾਹੀਂ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਫੇਸਬੁੱਕ 'ਤੇ ਕਿ ਤਕਰੀਬਨ ਤਕਰੀਬਨ ਜੇ ਸੱਤਰ ਪਰਸੈਂਟ ਰਕਬੇ ਦੇ ਵਿੱਚ ਵੀ ਕਿਸਾਨ ਵੀਰ ਮੁੱਲ ਬੀਜ ਲੈ ਕੇ ਪਾਉਂਦੇ ਆ ਨਾ ਖਰੀਦ ਕੇ, ਅਤੇ ਸੱਤ ਅੱਠ ਸੌ ਕਰੋੜ ਤਾਈਂ ਬਣਦੀ ਗੱਲਬਾਤ ਆ, ਜੇ ਤੀਹ ਰੁਪਈਏ ਕਿੱਲੋ ਦੇ ਹਿਸਾਬ ਨਾਲ ਬੀਜ ਲਾਈਏ। ਕਈ ਕਿਸਾਨ ਵੀਰ ਪੈਂਤੀ ਪੈਂਤੀ ਰੁਪਈਏ ਕਿੱਲੋ, ਚਾਲੀ ਚਾਲੀ ਕਿੱਲੋ ਵੀ ਰੁਪਈਏ ਕਿੱਲੋ ਵੀ ਬੀਜ ਖਰੀਦਦੇ ਆ।
ਇਹ ਗੱਲ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਹਰ ਸਾਲ ਬੀਜ ਆਪਾਂ ਨੂੰ ਮੁੱਲ ਖਰੀਦਣ ਦੀ ਜ਼ਰੂਰਤ ਨਹੀਂ ਹੁੰਦੀ। ਕਣਕ 'ਚ ਵੀ, ਝੋਨੇ 'ਚ ਵੀ ਚਾਰ ਚਾਰ ਸਾਲ ਆਪਾਂ ਕੰਮ ਚਲਾ ਸਕਦੇ ਹਾਂ ਇੱਕ ਦੂਜੇ ਨਾਲ ਵਟਾ ਕੇ। ਹੁਣ ਜਿਹੜੇ ਕਿਸਾਨ ਵੀਰਾਂ ਦਾ ਝਾੜ ਚੰਗਾ ਆਇਆ, ਬੇਨਤੀ ਇਹ ਆ ਖਾਸ ਤੌਰ 'ਤੇ ਜਿਹਨਾਂ ਨੇ ਨਵੀਆਂ ਕਿਸਮਾਂ ਦੀ ਕੋਈ ਬਿਜਾਈ ਕੀਤੀ ਸੀਗੀ, ਜਾਂ ਜਿਵੇਂ ਤਿੰਨ ਸੌ ਸਤਾਈ ਵਗੈਰਾ ਦਾ ਵੀ ਝਾੜ ਸ਼ਾਨਦਾਰ ਰਹਿੰਦਾ ਕਈ ਥਾਵਾਂ 'ਤੇ ਕਿਸਾਨ ਵੀਰਾਂ ਦਾ, ਤਾਂ ਉਹ ਇੱਕ ਦੂਜੇ ਦੇ ਕਿਸਾਨ ਵੀਰਾਂ ਦੇ ਨਾਲ ਬੀਜ ਵਟਾਓ ਤਾਂ ਕਿ ਆਪਾਂ ਨੂੰ ਵਾਧੂ ਖਰਚਾ ਨਾ ਕਰਨਾ ਪਵੇ। ਆਪਾਂ ਉਹੀ ਜਿਹੜਾ ਹੈਗਾ ਕਣਕ ਦੇ ਮੁੱਲ ਦੇ ਵਿੱਚ ਹੀ ਆਪਣਾ ਜਿਹੜਾ ਬੀਜ ਆਪਾਂ ਨੂੰ ਨਵਾਂ ਮਿਲ ਜਾਵੇ। ਇੱਕ ਦੂਜੇ ਨਾਲ ਤੁਹਾਨੂੰ ਬੀਜ ਵਟਾ ਲੈਣਾ ਚਾਹੀਦਾ ਅਤੇ ਮਹਿੰਗਾ ਬੀਜ ਖਰੀਦਣ ਤੋਂ ਗੁਰੇਜ਼ ਕਰੋ, ਚਾਹੇ ਕਿੰਨਾ ਹੀ ਚੰਗਾ ਝਾੜ ਹੋਵੇ, ਚਾਹੇ ਕਿੰਨੀ ਚੰਗੀ ਵਰਾਇਟੀ ਹੋਵੇ। ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਜੇ ਕੋਈ ਨਵੀਂ ਕਿਸਮ ਆਉਂਦੀ ਹੈ ਤਾਂ ਤੁਸੀਂ ਇੰਸਟੀਚਿਊਟ ਜਿਹੜਾ ਆਈ I W B Karnal ਆ, ਉੱਥੇ ਅਪਰੋਚ ਕਰਕੇ ਉੱਥੋਂ ਜਿੰਨਾ ਕੋਈ ਚਾਰ ਪੰਜ ਕਿੱਲੋ ਮਿਲਦਾ, ਦਸ ਮਿਲਦਾ, ਵੀਹ ਮਿਲਦਾ, ਉਹ ਲਓ ਅਤੇ ਉਹ ਬੀਜ ਕੇ ਆਪਦਾ ਬੀਜ ਬਣਾ ਲਓ। ਤਿੰਨ ਚਾਰ ਸਾਲ ਉਹ ਬੀਜ ਚਲਾ ਲਓ, ਫਿਰ ਥੋੜ੍ਹੇ ਜਿਹੇ ਰਕਬੇ ਦਾ ਬੀਜ ਲਿਆ ਕੇ ਅਤੇ ਫਿਰ ਉਹਨੂੰ ਮਲਟੀਪਲਾਈ ਕਰ ਲਓ। ਤਾਂ ਵਾਧੂ ਖਰਚੇ ਇਸੇ ਤਰ੍ਹਾਂ ਹੀ ਕਿਸਾਨ ਵੀਰੋ ਕੰਟਰੋਲ ਹੁੰਦੇ ਆ। ਆਪਾਂ ਕਿਤੇ ਵੀ ਦੋ ਦੋ ਚਾਰ ਚਾਰ ਸੌ ਰੁਪਇਆ ਬਚਾਉਂਦੇ ਹਾਂ ਨਾ, ਤਾਂ ਉਹ ਲੰਬੇ ਸਮੇਂ ਦੇ ਵਿੱਚ ਜਾਂ ਵੱਧ ਰਕਬੇ ਦੇ ਵਿੱਚ ਜੇ ਆਪਾਂ ਗੱਲ ਉਹਨੂੰ ਮਲਟੀਪਲਾਈ ਕਰੀਏ, ਉਹਨੂੰ ਗੁਣਾ ਕਰੀਏ ਨਾ, ਤਾਂ ਬਹੁਤ ਵੱਡੀ ਰਕਮ ਹੌਲੀ ਹੌਲੀ ਜਿਹੜੀ ਹੈਗੀ ਬਣ ਜਾਂਦੀ। ਕਈ ਵਾਰ ਇਹਨਾਂ ਗੱਲਾਂ ਵੱਲ ਆਪਾਂ ਧਿਆਨ ਨਹੀਂ ਦਿੰਦੇ, ਤਾਂ ਇੱਕਦਮ ਕਿਸੇ ਚੀਜ਼ ਵੱਲ ਅਟਰੈਕਟ ਹੋ ਕੇ ਨਾ ਕਿ ਆਹ ਵਰਾਇਟੀ ਬਹੁਤ ਤਕੜੀ ਆ, ਕੋਈ ਵੀ ਹੈ, ਚਾਹੇ ਕਣਕ ਹੈ, ਮੱਕੀ ਹੈ, ਝੋਨਾ ਹੈ, ਜਵਾਰ ਹੈ, ਤੁਹਾਡੇ ਬਾਸਮਤੀ ਆ, ਜਿੱਥੋਂ ਬੀਜ ਜਿਹੜੀ ਪੀ ਏ ਯੂ ਲੁਧਿਆਣਾ ਨੇ ਜਾਂ I I W B R Karnal ਨੇ, ਆਈ ਸੀ ਆਰ ਨੇ ਜਿਹੜਾ ਪੈਦਾ ਕੀਤਾ ਹੁੰਦਾ, ਉੱਥੋਂ ਬੀਜ ਖਰੀਦੋ, ਉਹਨੂੰ ਮਲਟੀਪਲਾਈ ਕਰੋ। ਬਹੁਤ ਬਹੁਤ ਧੰਨਵਾਦ।